ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ? ਧੱਕੇ ਵਾਸਤੇ ਵੀ ਹਾਜ਼ਰ ਹੈ, ਤੁਹਾਡੀ ਵੀ ਜਾਨ ਵਾਲਾ ਮੈਨੂੰ ਸਵਾਲ ਕਰ ਦੇਣਾ। ਚੌਦਾਂ ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। ਉੱਨੀ ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ। ਐਸਾ ਕੀ ਹੋ ਗਿਆ ਵੀ ਨਹੀਂ ਨਹੀਂ ਮੈਂ ਮੰਨ ਗਿਆ, ਮਤਲਬ ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ? ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, ਚੁਰਾਸੀ ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਵਾਓਗੇ? ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਆ ਉਹ ਛੱਡੋ ਭਾਜੀ, ਧੱਕਾ ਨਹੀਂ ਮਾਰਨਾ, ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਦੇਵਾਂਗੇ ਪਰਵਾਨਾ ਜੀ, ਕੋਈ ਚੱਕਰ ਨਹੀਂ ਹੈ। ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਉਹ ਡਰ ਥੋੜੀ ਆ ਮੈਨੂੰ ਕਿਸੇ ਦਾ, ਮੈਂ ਕੱਲਾ ਆਇਆ, ਨਾਲੇ ਕੱਲਾ, ਕੋਈ ਜਥੇਬੰਦੀ ਲੈ ਕੇ ਨਹੀਂ ਆਇਆ ਇੱਥੇ।
ਪ੍ਰਧਾਨ ਜੀ, ਤੁਸੀਂ ਅੱਜ ਬਾਬਾ ਜੀ, ਤੁਸੀਂ ਅੱਜ ਇੱਥੇ ਆਏ ਸੀ,
ਅਸੀਂ ਪਰਿਵਾਰ ਭਰਾ ਖੜੇ ਆ ਦੋਵੇਂ ਤਿੰਨੇ।
ਕੀ ਗੱਲ ਕੀ ਸੀ? ਕੀ ਕੀ ਕਹਿਣਾ ਸੀ ਭਾਜੀ, ਕੀ ਕਹਿਣਾ ਸੀਗੇ?
ਭਾਜੀ, ਅਸੀਂ ਚੌਦਾਂ ਚ ਵੋਟ ਪਾਈ ਆ, ਉੱਨੀ ਚ ਵੋਟ ਮੈਂ ਪਾਈ ਗਾਂਧੀ ਨੂੰ, ਆਪ ਪਾਈ ਆ। ਸਾਡਾ ਹੱਕ ਆ ਸਵਾਲ ਕਰਨ ਦਾ। ਉਦੋਂ ਇਹ ਕਾਂਗਰਸ ਦੇ ਖਿਲਾਫ ਸੀ, ਸਾਡਾ ਭਰੋਸਾ ਕਿੱਥੇ ਗਿਆ? ਸਾਡੀਆਂ ਵੋਟਾਂ ਕਿੱਥੇ ਗਈਆਂ? ਅਸੀਂ ਅਸੀਂ ਕੌਣ ਆ? ਮਤਲਬ ਜਿਹੜੇ ਵੋਟਰ ਨੇ, ਮਤਲਬ ਇਹ ਵੋਟਰ ਅਸੀਂ ਕੌਣ ਆ? ਦੂਜੀ ਗੱਲ, ਇੱਕੋ ਗੱਲ ਗਾਂਧੀ ਸਾਹਿਬ ਕਹਿ ਰਹੇ ਨੇ ਵੀ ਆਰਐਸਐਸ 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 ਕਬਜ਼ ਹੋ ਗਈ। ਮੈਂ ਸਵਾਲ ਕੀਤਾ ਵੀ ਸਾਡੇ ਤੇ ਤਸ਼ੱਦਦ ਹੋਇਆ ਚੁਰਾਸੀ ਚ, ਪੂਰਾ ਸਿੱਖਾਂ ਤੇ ਕਹਿਰ ਸੱਜਣ ਵਰਗੇ, ਟਾਈਟਲਰ ਵਰਗੇ ਨੇ ਕੀਤਾ, ਕਿ ਤੁਸੀਂ ਇਨਸਾਫ ਦਵਾਓਗੇ ਸਾਨੂੰ? ਇਨਸਾਫ ਦਵਾਓਗੇ? ਕੋਈ ਜਵਾਬ ਹੀ ਨਹੀਂ ਹੈ ਇਸ ਬੰਦੇ ਕੋਲ। ਇਸ ਬੰਦੇ ਜਦੋਂ ਇਹ ਬੰਦਾ ਹਾਰਿਆ, ਆਜ਼ਾਦ ਹਾ- ਜਿੱਤੇ ਜਿੱਤਿਆ ਨਹੀਂ, ਇਹਨੂੰ ਪਤਾ ਲੱਗਿਆ ਵੀ ਮੇਰਾ ਆਜ਼ਾਦ ਮੈਂ ਜਿੱਤ ਨਹੀਂ ਸਕਦਾ, ਮੈਂ ਕਿਸੇ ਪਾਰਟੀ ਦਾ ਪੱਲਾ ਫੜ ਲਾਂ। ਇਹਨੂੰ ਵੀ ਸਿਆਸਤ ਚੰਗੀ ਲੱਗੀ, ਫਿਰ ਉਹ ਸਿਆਸਤ ਕਰਨ ਵਾਸਤੇ ਇਹ ਇਲੈਕਸ਼ਨਾਂ ਵਿੱਚ ਖੜੇ ਨੇ। ਇਹ ਲੋਕ ਕਿਸੇ ਦੇ ਸੱਕੇ ਨਹੀਂ, ਕਿਸੇ ਦੇ ਕੋਈ ਜਵਾਬ ਹੀ ਨਹੀਂ ਸੀ ਉਹਦੇ ਕੋਲ।
ਬਾਬਾ ਜੀ, ਮਹਾਰਾਣੀ ਪ੍ਰਨੀਤ ਕੌਰ ਵੀ ਖੜੀ ਹੈਗੀ, ਉਹ ਵੀ ਪਾਰਟੀ ਚੇਂਜ ਕੀਤੀ ਹੈ, ਉਹ ਵੀ ਬੀਜੇਪੀ ਚਲੀ ਗਈ ਹੈ, ਕੀ ਕਹਿਣਾ ਚਾਹੋਗੇ?
ਭਾਜੀ ਦਲ, ਮੈਂ ਇੱਕ ਗੱਲ ਕਵਾਂਗਾ, ਕੋਈ ਰਾਜਪੁਰ ਵਾਲੇ ਖੜੇ ਹੋ ਕਲੀਅਰ, ਜਿਹੜਾ ਦਲ ਬਦਲੂ ਹੈ ਨਾ ਭਾਜੀ, ਦਲ ਬਦਲੂ ਕਿਸੇ ਨੇ ਮੂੰਹ ਨਾ ਲਾਵੇ। ਆ ਗਿਆ ਨੰਨਾ, ਛਾ ਗਿਆ ਨੰਨਾ, ਨੰਨੇ ਨੂੰ ਵੋਟ ਵਾਲੋ ਭਾਵੇਂ। ਨੰਨੇ ਨੂੰ ਵੋਟ ਪਾਓ।